Goa ਦੀ ਰਾਜਧਾਨੀ ਪਣਜੀ ਦੀ ਸਾਰਿਆਂ ਨਾਲੋਂ ਮਸ਼ਹੂਰ ਜਗ੍ਹਾ ਹੈ। ਪਿੱਛੇ ਤੁਸੀਂ ਲਾਈਟਾਂ ਜਗਮਗ ਜਗਮਗ ਕਰਦੀਆਂ ਦੇਖੀ ਜਾਂਦੇ ਹੋ ਤੇ ਜਿਹਨੂੰ ਭਾਈ ਕਸੀਨੋ ਬੋਲਦੇ ਆ। ਅੱਜ 21 ਨਵੰਬਰ 2025, ਦਿਨ ਸ਼ੁੱਕਰਵਾਰ, ਤੇ ਰਾਤ ਆਪਣੀ ਸਾਹਮਣੇ ਗੁਰਦੁਆਰਾ ਸਾਹਿਬ ਦੇਖੀ ਜਾਂਦੇ ਹੋ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ Goa. ਇੱਥੇ ਆਪਣੀ ਰਾਤ ਬਤੀਤ ਹੋਈ ਸੀਗੀ। ਤੜਕੇ ਉੱਠ ਕੇ ਆਪ ਵੀ ਨਹਾ ਲਏ ਤੇ ਸਾਰੇ ਜਿਹੜੇ ਕੱਪੜੇ ਧੋਣ ਵਾਲੇ ਸੀ ਉਹ ਵੀ ਧੋ ਲਏ ਆ ਤੇ ਜਿਹੜੇ ਸਾਹਮਣੇ ਸੁੱਕੀ ਜਾਂਦੇ ਆ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ Goa ਸ਼ਹਿਰ ਦੀ ਰਾਜਧਾਨੀ ਪਣਜੀ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਅੱਜ ਆਪਾਂ Goa ਜਿਹੜੀ ਸਟੇਟ ਆ ਉਹਦੀ ਰਾਜਧਾਨੀ ਪਣਜੀ ਦੇ ਵਿੱਚ ਖੜੇ ਆ ਤੇ ਇੱਥੇ ਭਾਈ ਦੋ ਤਿੰਨ ਜਿਹੜੀਆਂ ਚੀਜ਼ਾਂ ਬਹੁਤ ਜ਼ਿਆਦਾ ਮਸ਼ਹੂਰ ਹੈ। ਇੱਕ ਤਾਂ ਇੱਥੇ ਕਸੀਨੋ, ਜਿਹਨੂੰ ਆਪਾਂ ਜੂਆ ਬੋਲਦੇ ਆ, ਜਿਹੜਾ ਭਾਈ ਜਹਾਜ਼ਾਂ ਦੇ ਵਿੱਚ, ਸਮੁੰਦਰੀ ਜਹਾਜ਼ਾਂ ਦੇ ਵਿੱਚ ਖੇਡਿਆ ਜਾਂਦਾ, ਉਹ ਇੱਥੋਂ ਦਾ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਉਹਨੂੰ ਭਾਰਤ ਦੀ ਗੌਰਮੈਂਟ ਵੱਲੋਂ ਹੀ ਮਨਜ਼ੂਰੀ ਮਿਲੀ ਵੀ ਹੈ। ਇੱਥੇ ਕੋਈ ਟੈਕਸ ਨਹੀਂ ਲੱਗਦਾ, ਕੋਈ ਉਹ 'ਤੇ ਰੇਡ ਨਹੀਂ ਪੈਂਦੀ ਗੀ। ਇੱਕ ਤਾਂ ਉਹ ਦੇਖਣ ਚੱਲਾਂਗੇ, ਜੇ ਆਪਾਂ ਨੂੰ ਭਾਈ ਅੰਦਰੋਂ ਦੇਖਣ ਦਿੱਤਾ ਤੇ ਵੀਡੀਓ ਬਣਾਉਣ ਦਿੱਤੀ ਤੇ ਉਹ ਆਪਾਂ ਦੇਖ ਕੇ ਆਵਾਂਗੇ, ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਕੀ ਗੱਲਬਾਤ ਹੁੰਦੀ ਹੈ। ਤੇ ਇੱਕ ਇੱਥੇ ਭਾਈ ਸਾਰਿਆਂ ਨਾਲੋਂ ਜ਼ਿਆਦਾ ਮਸ਼ਹੂਰ ਹੈ ਚਰਚ, ਤੇ ਉਹਦੇ ਵਿੱਚ ਕਹਿੰਦੇ ਕਿ 450 ਸਾਲ ਪਹਿਲਾਂ ਇੱਕ ਵਿਅਕਤੀ ਦੀ ਬੋਡੀ ਰੱਖੀ ਗਈ ਸੀ ਤੇ ਉਹ ਅੱਜ ਵੀ ਉਸ ਚਰਚ ਦੇ ਵਿੱਚ ਉਵੇਂ ਹੀ ਪਈ ਹੈ ਤੇ ਉਹ ਸੀਸੇ ਦੇ ਵਿੱਚ ਜੜ ਕੇ ਰੱਖੀ ਵੀ ਹੈ। ਉਹ ਆਪਾਂ ਦੇਖਣ ਚੱਲਾਂਗੇ ਤੇ ਕੁਛ ਹੋਰ ਸ਼ਹਿਰ ਦੀਆਂ ਗੱਲਾਂ ਬਾਤਾਂ ਹੋਈਆਂ, ਜੋ ਵੀ ਆਲਾ ਦੁਆਲਾ ਹੋਇਆ, ਉਹ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਰਾ ਸਾਂਝਾ ਕਰਾਂਗੇ। ਤੇ ਅੱਜ ਆਪਾਂ Goa ਜਿਹੜੀ ਸਟੇਟ ਹੈ ਉਹਦੀ ਪਣਜੀ ਦੀ ਰਾਜਧਾਨੀ ਹੈ, ਉਹ ਸਾਰੀ ਆਪਾਂ ਘੁੰਮਾਂਗੇ। ਤੇ ਸਾਈਕਲ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਖੜ੍ਹਾ ਤੇ, ਤੇ ਹੁਣ ਆਪਾਂ ਇੱਥੋਂ ਨੇੜਿਓਂ ਕੋਈ ਬੱਸ ਫੜਾਂਗੇ ਤੇ ਫਿਰ ਆਪਾਂ ਸ਼ਹਿਰ ਦਾ ਆਲਾ ਦੁਆਲਾ ਦੇਖਣ ਚੱਲਦੇ ਹਾਂ। ਤੇ ਵੀਡੀਓ ਨਾਲ ਐਂਡ ਤੱਕ ਲਾ ਜ਼ਰੂਰ ਬਣੇ ਰਹੋ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਆਪਾਂ ਭਾਈ ਨਹਾ ਲਏ ਸੀਗੇ ਗੁਰਦੁਆਰਾ ਸਾਹਿਬ ਮਿਲਦੇ ਹੀ, ਤੇ ਅੱਜ ਨੀਂਦ ਵੀ ਪੂਰੀ ਹੋ ਗਈ ਸੀ ਤੇ ਪ੍ਰਸ਼ਾਦਾ ਪਾਣੀ ਆਪਾਂ ਤੜਕੇ ਛਕ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਸ਼ਹਿਰ ਵੱਲ। ਗੁਰਦੁਆਰਾ ਸਾਹਿਬ ਤੋਂ ਆਪਾਂ ਪੈਦਲ 1 ਕਿਲੋਮੀਟਰ ਚੱਲ ਕੇ ਤੇ ਇੱਥੋਂ ਜਿਹੜੀਆਂ ਬੇੜੀਆਂ ਚੱਲਦੀਆਂ ਪੁਰਾਣੇ Goa ਵੱਲ ਜਾਂਦੀਆਂ। ਤੇ ਆਪਾਂ ਇਸ ਟਾਈਮ ਖੜੇ ਹਾਂ ਬੇਤੀਮ। ਇਹ ਜਿਹੜਾ ਹੈਗਾ Goa ਸਟੇਟ ਦੀ ਰਾਜਧਾਨੀ ਪਣਜੀ ਦਾ ਇੱਕ ਛੋਟਾ ਜਿਹਾ ਹਿੱਸਾ ਹੈਗਾ ਬੇਤੀਮ, ਜਿੱਥੇ ਆਪਾਂ ਖੜੇ ਹਾਂ। ਤੇ ਇੱਥੋਂ ਆਪਾਂ ਜਾਵਾਂਗੇ ਪੁਰਾਣੀ Goa, ਜਿੱਥੇ ਇੱਕ ਡੈੱਡ ਬੋਡੀ ਪਈ ਹੈ 450 ਸਾਲ ਪੁਰਾਣੀ, ਤੇ ਉਹ ਦੇਖਣ ਚੱਲਾਂਗੇ। ਆ ਗਈ ਆ ਬੇੜੀ ਦੂਜੀ, ਹੁਣ ਆਪਾਂ ਚੱਲਦੇ ਹਾਂ ਪਰਲੇ ਕਿਨਾਰੇ ਤੇ।
ਇਹ 5-5 ਮਿੰਟਾਂ ਬਾਅਦ ਆਵਾਜਾਈ ਕਰਦੀਆਂ ਰਹਿੰਦੀਆਂ। ਇਹ ਫ੍ਰੀ ਸੇਵਾ ਚਲਾਈ ਹੋਈ ਹੈ ਇੱਥੋਂ ਦੀ ਗੌਰਮੈਂਟ ਵੱਲੋਂ, ਇੱਧਰਲੇ ਕਿਨਾਰੇ ਤੋਂ ਉੱਧਰਲੇ ਕਿਨਾਰੇ ਤੇ ਆਵਾਜਾਈ ਕਰਨ ਵਾਸਤੇ, ਇੱਧਰ ਦੇ ਲੋਕਲ ਲੋਕਾਂ ਵਾਸਤੇ। ਤੇ ਪੈਸੇਂਜਰ ਨਹੀਂ ਹੈ, ਮੋਟਰਸਾਈਕਲ ਹੋਏ, ਸਕੂਟੀਆਂ ਹੋਈਆਂ, ਇਹੋ ਜਿਹੇ ਸਾਧਨ ਵੀ ਬਾਈ ਹੋਰੀ ਲੈ ਕੇ ਜਾਂਦੇ। ਜਿਵੇਂ ਆਪਾਂ ਅੰਡਮਾਨ ਨਿਕੋਬਾਰ ਦੇ ਵਿੱਚ ਵੀ ਇੱਕ ਆਈਲੈਂਡ ਤੋਂ ਦੂਜੇ ਆਈਲੈਂਡ ਤੇ ਲੈ ਕੇ ਜਾਂਦੇ ਸੀ, ਉਹ ਪਿੱਛੇ ਗੱਡੀ ਵੀ ਆਈ ਜਾਂਦੀ ਆ। ਸਾਧਨ ਵੀ ਹੈ ਜਿਹੜੇ, ਉਹ ਵੀ ਜਾਂਦੇ ਆ ਇੱਥੇ। ਜਿਹੜੀ ਆਪਾਂ ਗੱਲ ਕਰਦੇ ਸੀ ਕਸੀਨੋ ਦੀ, ਉਹ ਇਹਨਾਂ ਜਹਾਜ਼ਾਂ ਦੇ ਵਿੱਚ ਖੇਡੀ ਜਾਂਦੀ ਜਿਹੜੇ ਸਾਹਮਣੇ ਤੁਸੀਂ ਦੇਖੀ ਜਾਂਦੇ ਹੋ। ਇਹ ਪਾਣੀ ਦੇ ਵਿੱਚ ਖੜੇ ਹੀ ਰਹਿੰਦੇ ਆ, ਇੱਧਰ ਉੱਧਰ ਕਿਤੇ ਨਹੀਂ ਜਾਂਦੇ, ਪਰਮਾਨੈਂਟ ਇੱਥੇ ਹੀ ਖੜੇ ਆ। ਇੱਕ ਉਹ ਖੜਾ, ਇੱਕ ਆਹ ਖੜਾ, ਤੇ ਤਿੰਨ ਜਹਾਜ਼ ਆ ਜਿਹੜੇ ਇੱਧਰਲੀ ਸਾਈਡ ਖੜੇ ਆ। ਇੱਕ ਉਹ ਸਾਹਮਣੇ ਖੜਾ, ਜ਼ੂਮ ਕਰਕੇ ਦਿਖਾ ਦਿੰਦੇ ਆ, ਇੱਕ ਆਹ ਖੜਾ, ਇੱਕ ਇਹਦੇ ਪਿਛਲੀ ਸਾਈਡ ਖੜਾ। ਇਹ ਜਿਹੜੇ ਪੰਜ ਜਹਾਜ਼ ਆ ਜਿਨ੍ਹਾਂ ਦੇ ਵਿੱਚ ਕਸੀਨੋ ਜਿਹੜਾ ਖੇਡ ਆ ਖੇਡੀ ਜਾਂਦੀ ਹੈ। ਤੇ ਇਹਦੇ ਵਿੱਚ ਜਾਣ ਵਾਸਤੇ 3000 ਰੁਪਏ ਜਿਹੜੀ ਆਪਣੀ ਟਿਕਟ ਲੱਗਦੀ ਹੈ ਵਿੱਚ ਜਾਣ ਵਾਸਤੇ ਜਹਾਜ਼ ਦੇ। ਬੇੜੀ ਤੋਂ ਉੱਤਰ ਕੇ ਆ ਗਏ ਸੀ ਇਹ, ਤੇ ਹੁਣ ਆਪਾਂ ਇੱਥੋਂ ਬੱਸ ਫੜਾਂਗੇ ਪੁਰਾਣੀ Goa ਦੀ, ਤੇ ਜਿੱਧਰ ਆਪਾਂ ਚਰਚ ਬੰਨੀ ਜਾਣਾ ਪੁਰਾਣੀ Goa ਵੱਲ। ਇਹ ਇੱਥੋਂ ਦਾ ਬੱਸ ਸਟੈਂਡ ਹੈ। ਤੁਰੇ ਚੱਲੋ ਮਗਰ ਮਗਰ ਆਪਣੇ ਸਾਥੀਆਂ ਦੇ, ਜਿੱਧਰ ਨੂੰ ਜਾਣਗੇ ਉੱਧਰ ਉੱਧਰ ਮਗਰ ਮਗਰ ਤੁਰੇ ਜਾਵਾਂਗੇ ਹੌਲੀ ਹੌਲੀ। ਹਾਂਜੀ। ਉਲਝੇ ਫਿਰਦੇ ਆ। ਆ ਇੱਧਰ ਦੀ ਹੋ ਜਾ ਥੱਲੇ ਨੂੰ। ਇਹ ਤਾਂ ਸ਼ਾਰਟਕਟ ਹੀ ਹੋ ਗਏ ਬਈ। ਓਲਡ Goa ਇੱਧਰ ਲੱਗੀ ਖੜੀ ਹੈ ਬੱਸ। Goa ਦੀ ਰਾਜਧਾਨੀ ਪਣਜੀ ਤੋਂ ਆਪਾਂ ਬੱਸ ਦਾ ਸਫ਼ਰ 10 ਕਿਲੋਮੀਟਰ ਦਾ ਕਰਕੇ ਤੇ ਆਪਾਂ ਪੁਰਾਣੀ Goa 'ਚ ਪਹੁੰਚ ਗਏ ਹਾਂ। ਇਹ ਜਿਹੜਾ ਸਕਰੀਨ ਦੇ ਸਾਹਮਣੇ ਤੁਸੀਂ ਸਾਰਾ ਬਾਜ਼ਾਰ ਦੇਖੀ ਜਾਂਦੇ ਹੋ, ਇਹ ਪੁਰਾਣੇ Goa ਦਾ ਬਾਜ਼ਾਰ ਹੈ। ਤੇ ਇਸ ਨੂੰ, ਪੁਰਾਣੇ Goa ਨੂੰ ਇੱਕ ਨਾਮ ਤੋਂ ਹੋਰ ਬੁਲਾਇਆ ਜਾਂਦਾ ਹੈ, ਬਲੇਤਨ Goa, ਇਸ ਨਾਮ ਤੋਂ ਹੀ ਬੁਲਾਇਆ ਜਾਂਦਾ ਹੈ। ਤੇ ਜਿਹੜੀ ਆਪਾਂ ਚਰਚ ਦੇਖਣ ਆਏ ਆ, ਇਹ ਪੁਰਾਣੇ Goa 'ਚ ਹੀ ਪੈਂਦੀ ਹੈ। ਤੇ ਇਸ ਚਰਚ ਦੀ ਕੋਈ ਟਿਕਟ ਨਹੀਂ ਲੱਗਦੀ ਗੀ। ਸਾਹਮਣੇ ਚਰਚ ਹੈ ਬਣੀ ਹੋਈ।
ਤੇ ਇੱਥੇ ਟੂਰਿਸਟ ਬਹੁਤ ਜ਼ਿਆਦਾ ਆਉਂਦੇ ਆ, ਬਹੁਤ ਘੁੰਮਣ ਆਉਂਦੇ ਆ। ਚਰਚ ਦਾ ਨਾਮ ਹੈਗਾ ਬੇਸਿਲਿਕਾ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਚਰਚ ਦੇ। ਸ਼ਾਰਟਕਟ ਨਾਮ ਹੈ ਬੇਸਿਲਿਕਾ ਚਰਚ ਦਾ, ਤੇ ਵੈਸੇ ਇਹਦਾ ਫੁੱਲ ਨੇਮ ਹੈਗਾ ਬੇਸਿਲਿਕਾ ਆਫ ਬਾਮਾ ਜੀਸਾ। ਇਹ ਪੂਰਾ ਨਾਮ ਆ ਚਰਚ ਦਾ। ਤੇ ਇੱਧਰ ਇਹਦਾ ਇਤਿਹਾਸ ਲਿਖਿਆ ਵਾ ਪੂਰਾ ਹਿੰਦੀ ਵਿੱਚ, ਤੇ ਦੂਸਰੀ ਸਾਈਡ ਅੰਗਰੇਜ਼ੀ ਦੇ ਵਿੱਚ ਇਤਿਹਾਸ ਲਿਖਿਆ ਹੋਇਆ ਹੈ। ਸਾਹਮਣੇ ਸਕਰੀਨ ਤੇ ਜਿਹੜੀ ਚਰਚ ਦੇਖੀ ਜਾਂਦੇ ਹੋ, ਇਹਦਾ ਨਾਮ ਹੈਗਾ ਬੇਸਿਲਿਕਾ। ਤੇ ਇਹ ਭਾਈ ਚਰਚ ਏਸ਼ੀਆ ਦੀ ਸਾਰਿਆਂ ਨਾਲੋਂ ਵੱਡੀ ਚਰਚ ਹੈ। 1594 ਈਸਵੀ ਦੇ ਵਿੱਚ ਬਣੀ ਸੀਗੀ। ਜਿਹੜੀ ਚਰਚ ਵੇਖੀ ਜਾਂਦੇ ਹੋ ਮੇਰੇ ਮਗਰ, ਇਹਦੇ ਵਿੱਚ ਕਾਫੀ ਸਾਲ ਪੁਰਾਣੀ ਇੱਕ ਡੈੱਡ ਬੋਡੀ ਪਈ ਹੈ, ਜਿਨ੍ਹਾਂ ਦਾ ਨਾਮ ਸੀ ਸੈਂਟ ਫਰਾਂਸੀਅਰ ਜੇਵੀਅਰ। ਉਹਨਾਂ ਦਾ ਦੇਹਾਂਤ ਹੋਇਆ ਸੀ 1552 ਈਸਵੀ ਵਿੱਚ ਦੇਹਾਂਤ ਹੋ ਗਿਆ ਸੀਗਾ। 5253 ਈਸਵੀ ਵਿੱਚ ਜਿਹੜਾ Goa ਲੈ ਕੇ ਆਂਦੀ ਸੀ ਉਹਨਾਂ ਦੀ ਡੈੱਡ ਬੋਡੀ। ਤੇ ਜਿਹੜੀ ਤੁਸੀਂ ਚਰਚ ਵੇਖੀ ਜਾਂਦੇ ਹੋ, ਇਹ ਬਣੀ ਸੀਗੀ 1594 ਈਸਵੀ ਵਿੱਚ, ਇਹ ਜਿਹੜੀ ਚਰਚ ਬਣੀ ਸੀਗੀ। ਵਿਚਾਲੇ ਜਿਹੜਾ ਸਾਲ ਸੀਗੇ ਉਹਨਾਂ ਦਾ ਆਪਾਂ ਨੂੰ ਪਤਾ ਨਹੀਂ ਆ ਕੀ ਗੱਲਬਾਤ ਸੀ, ਕੀ ਹੋਇਆ ਕੀ ਨਹੀਂ ਆ, ਕਿਉਂਕਿ ਉਹਨਾਂ ਦੀ ਬੋਡੀ ਹੈ ਜਿਹੜੀ 1552 ਈਸਵੀ ਵਿੱਚ ਉਹਨਾਂ ਦਾ ਦੇਹਾਂਤ ਹੋਇਆ, 5253 ਈਸਵੀ ਵਿੱਚ ਉਹਨਾਂ ਨੂੰ ਇੱਥੇ ਲੈ ਕੇ ਆਂਦਾ। ਤੇ ਵਿਚਾਲੇ ਕਈ ਸਾਲ ਜਿਹੜੇ ਉਹਨਾਂ ਦਾ ਆਪਾਂ ਨੂੰ ਕੀ ਗੱਲਬਾਤ ਸੀ ਕੀ ਨਹੀਂ ਸੀ ਆ, ਉਹ ਆਪਾਂ ਨੂੰ ਨਹੀਂ ਪਤਾ। ਤੇ ਹੁਣ ਆਪਾਂ ਚੱਲਦੇ ਆਂ ਅੰਦਰ ਜਿਹੜੀ ਡੈੱਡ ਬੋਡੀ ਪਈ ਆ ਉਹ ਦੇਖਣ। ਮੇਨ ਗੱਲਬਾਤ ਹੈ ਕਿ ਇਹਨਾਂ ਨੇ ਮੇਨ ਗੇਟ ਆ ਜਿਹੜਾ ਮੁੱਖ ਗੇਟ ਆ, ਉਹਦੇ ਉੱਤੇ ਲਿਖਿਆ ਵਾ ਵੀ ਅੰਦਰ ਵੀਡੀਓ ਨਹੀਂ ਬਣਾਉਣੀ ਗੀ, ਅੰਦਰ ਫੋਨ ਚਲਾਉਣਾ ਮਨ੍ਹਾ ਹੈ। ਤੇ ਦੇਖਦੇ ਹਾਂ ਜੇ ਵੀਡੀਓ ਬਣਾਉਣ ਦਿੱਤੀ ਤਾਂ ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ ਡੈੱਡ ਬੋਡੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਦੇਖ ਆਂਦੀ ਆਪਾਂ ਡੈੱਡ ਬੋਡੀ। ਤੇ ਜਦੋਂ ਆਪਾਂ ਚਰਚ ਦੇ ਅੰਦਰ ਵੜੇ ਤੇ ਪਹਿਲਾਂ ਹੀ ਆਪਾਂ ਨੂੰ ਮਨ੍ਹਾ ਕਰਤਾ ਸੀ ਵੀਡੀਓ ਨਹੀਂ ਬਣਾਉਣੀ ਗੀ। ਫਿਰ ਵੀ ਆਪਾਂ ਜਿਹੜੀ ਡੈੱਡ ਬੋਡੀ ਪਈ ਆ ਉਹਦੀ 10 ਕੁ ਸੈਕਿੰਡਾਂ ਦੀ ਵੀਡੀਓ ਬਣਾਈ ਹੈ, ਜਿਹੜੀ ਤੁਸੀਂ ਦੇਖੀ ਜਾਂਦੇ ਹੋ। ਤੇ ਇਹ ਭਾਈ ਉਹ ਡੈੱਡ ਬੋਡੀ ਜਿਹੜੀ 450 ਸਾਲ ਤੋਂ ਉੱਤੇ ਹੋ ਗਿਆ ਐਸ ਚਰਚ ਦੇ ਵਿੱਚ ਪਈ ਨੂੰ। ਤੇ ਇਹ ਕਹਿੰਦੇ ਭਾਈ ਕੋਈ ਕੈਮੀਕਲ ਨਹੀਂ ਲੱਗਿਆ ਵਾ, ਕੁਛ ਨਹੀਂ ਲੱਗਿਆ ਵਾ, ਜਿਹੜਾ ਬਾਕਸ ਦੇਖੀ ਜਾਂਦੇ ਹੋ ਉਹਦੇ ਵਿੱਚ ਇਹ ਉਵੇਂ ਹੀ ਪਈ ਆ। ਤੇ ਇਹ ਗੱਲਬਾਤ ਨਹੀਂ ਪਤਾ ਵੀ ਜਿਹੜੇ ਵਿਚਾਲੇ ਸਾਲ ਸੀਗੇ ਉਹ ਕੀ ਗੱਲਬਾਤ ਹੋਈ ਕੀ ਨਹੀਂਗਾ, ਕਿਉਂਕਿ ਡੈੱਡ ਬੋਡੀ ਉਹਦੀ ਪਹਿਲਾਂ ਆ ਗਈ ਸੀ, ਚਰਚ ਜਿਹੜੀ ਬਾਅਦ ਚੋਂ ਬਣੀ ਸੀਗੀ। ਇਹ ਗੱਲਬਾਤ ਹੈ। ਤੇ ਹੁਣ ਆਪਾਂ ਚੱਲਦੇ ਆਂ ਅੱਗੇ ਵੱਲ ਨੂੰ, ਵਾਪਸੀ ਚੱਲਦੇ ਆਂ ਹੁਣ ਆਪਾਂ ਪਣਜੀ ਨੂੰ ਬੱਸ ਤੇ। Goa ਸਟੇਟ ਦੇ ਰਾਜਧਾਨੀ ਪਣਜੀ ਦੇ ਵਿੱਚ ਬੱਸ ਸਟੈਂਡ ਕੋਲੇ ਗੋਲ ਚੌਂਕ ਬਣਿਆ ਹੋਇਆ ਹੈ ਤੇ ਇੱਥੇ ਭਾਈ ਹਰੇਕ ਕੰਟਰੀ ਦਾ ਝੰਡਾ ਲੱਗਿਆ ਹੋਇਆ ਹੈ। ਜਿੰਨੀਆਂ ਵੀ ਆਪਣੀ ਕੰਟਰੀਆਂ, ਉਹਨਾਂ ਸਾਰੀਆਂ ਕੰਟਰੀਆਂ ਦੇ ਇੱਧਰ ਤਿਰੰਗੇ ਝੰਡੇ ਜਿਹੜੇ ਝੁੱਲੀ ਜਾਂਦੇ ਆ। ਤੇ ਇਹ ਕਾਰਨ ਐਵੇਂ ਹੈ ਕਿ ਜਿਹੜਾ Goa ਪਹਿਲਾਂ ਪੁਰਤਗਾਲੀਆਂ ਦੇ ਕਬਜ਼ੇ 'ਚ ਸੀਗਾ, ਤੇ ਜਦੋਂ ਪੁਰਤਗਾਲੀਆਂ ਦੇ ਕਬਜ਼ੇ 'ਚੋਂ ਭਾਰਤ ਨੇ ਆਪਦੇ ਕਬਜ਼ੇ 'ਚ ਲਿੱਤਾ, ਤੇ ਉਹ ਤੋਂ ਬਾਅਦ 'ਚੋਂ ਇੱਥੇ ਹਰੇਕ ਕੰਟਰੀ ਦਾ ਝੰਡਾ ਜਿਹੜਾ ਝੁੱਲੀ ਜਾਂਦਾ ਹੈ। ਇਹਦਾ ਮਤਲਬ ਇਹ ਹੈ ਕਿ ਇੱਥੇ ਜਿਹੜਾ Goa ਅੰਤਰਰਾਸ਼ਟਰੀ ਜਗ੍ਹਾ ਹੈ, ਇਹਦੇ ਕਰਕੇ ਇੱਥੇ ਹਰੇਕ ਕੰਟਰੀ ਦਾ ਝੰਡਾ ਜਿਹੜਾ ਝੁੱਲੀ ਜਾਂਦਾ ਹੈ। ਬੱਸ ਸਟੈਂਡ ਦੇ ਸਾਹਮਣੇ ਜਿਹੜਾ ਗੋਲ ਚੌਂਕ ਬਣਿਆ ਹੋਇਆ ਵੀ ਇਹ ਹੁਣ ਕਿਸੇ ਦੇ ਕਬਜ਼ੇ 'ਚ ਨਹੀਂ ਹੈ, ਇਹ ਭਾਰਤ ਦਾ ਅੰਤਰਰਾਸ਼ਟਰੀ ਜਗ੍ਹਾ ਪੈਂਦੀ ਹੈ, ਉਹਦੇ ਕਰਕੇ ਸਾਰੇ ਝੰਡੇ ਇੱਥੇ ਗੋਲ ਚੌਂਕ ਤੇ ਝੁੱਲੀ ਜਾਂਦੇ ਆ। ਇਹ ਗੱਲਬਾਤ ਹੈ। ਸਵੇਰੇ ਆਉਂਦੇ ਆਪਾਂ ਤੁਹਾਨੂੰ ਸਮੁੰਦਰ ਦੇ ਵਿੱਚ ਪੰਜ ਅੱਡ ਅੱਡ ਜਗ੍ਹਾ ਤੇ ਜਹਾਜ਼ ਖੜੇ ਦਿਖਾਏ ਸੀਗੇ, ਜਿਹਦੇ ਵਿੱਚ ਕਸੀਨੋ ਆ ਜਿਹੜਾ ਖੇਡੀ ਜਾਂਦੀ ਹੈ, ਜਿਹਨੂੰ ਆਪਾਂ ਜੂਆ ਬੋਲਦੇ ਆ। ਤੇ ਅੱਡ ਅੱਡ ਜਗ੍ਹਾ ਤੇ ਪੰਜ ਜਹਾਜ਼ ਖੜੇ ਸੀਗੇ। ਤੇ ਇਹ ਭਾਈ ਸਾਹਮਣੇ ਦੇਖੀ ਜਾਂਦੇ ਹੋ ਕਿੰਗ ਕਸੀਨੋ, ਇਹ ਉਹਨਾਂ ਦੇ ਗੇਟ ਬਣੇ ਹੋਏ ਆ ਜਿੱਥੋਂ ਐਂਟਰੀ ਹੁੰਦੀ ਹੈ। ਤੇ ਵੱਖ-ਵੱਖ ਕੰਪਨੀਆਂ ਦੇ ਇੱਧਰ ਗੇਟ ਬਣੇ ਹੋਏ ਆ। ਜਿਹੜੇ ਪੰਜ ਜਹਾਜ਼ ਇੱਥੇ ਜ਼ਿਆਦਾ ਮਸ਼ਹੂਰ ਹੈ Goa ਦੀ ਰਾਜਧਾਨੀ ਪਣਜੀ ਦੇ ਵਿੱਚ, ਇਹ ਇੱਥੇ ਖੇਡੀ ਜਾਂਦੀ ਹੈ ਕਸੀਨੋ। ਇਹ ਗੌਰਮੈਂਟ ਵੱਲੋਂ ਇਹਨਾਂ ਨੂੰ ਮਨਜ਼ੂਰੀ ਦਿੱਤੀ ਵੀ, ਨਾ ਇਹਨਾਂ ਤੇ ਰੇਟ ਪੈਂਦੀ ਹੈ, ਨਾ ਕੋਈ ਟੈਕਸ ਪੈਂਦਾ, ਨਾ ਕੋਈ ਲੈਣਾ ਨਾ ਕੋਈ ਦੇਣਾ। ਜਿਹੜੀ ਆਪਣੀ ਭਾਰਤ ਦੀ ਗੌਰਮੈਂਟ ਆ, ਉਹਨਾਂ ਵੱਲੋਂ ਇਹ ਮਨਜ਼ੂਰੀ ਮਿਲੀ ਵੀ ਆ ਇੱਥੇ ਕਸੀਨੋ ਖੇਡਣ ਵਾਸਤੇ, ਜਿਹਨੂੰ ਆਪਾਂ ਜੂਆ ਬੋਲਦੇ ਆ। ਸਾਹਮਣੇ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ। ਆਹ ਜਿਹੜੇ ਲਾਈਨ ਬੱਝੀ ਦੇਖੀ ਜਾਂਦੇ ਹੋ, ਇਹ ਭਾਈ ਇਹਦੇ ਵਿੱਚ ਕੰਮ ਕਰਨ ਵਾਲੇ ਕੁੜੀਆਂ ਮੁੰਡਿਆਂ ਦੀ ਹੈ, ਜਿਹੜੇ ਇਹਦੇ ਵਿੱਚ ਕੰਮ ਕਰਦੇ ਆ ਕਸੀਨੋ ਦੇ ਵਿੱਚ। ਇਹਦੇ ਵਿੱਚ ਐਵੇਂ ਨਹੀਂ ਆ ਵੀ ਜਿਹੜੇ ਜੂਆ ਖੇਡਣ ਵਾਲੇ ਆ ਉਹ ਹੀ ਜਾਂਦੇ ਆ, ਜਿਹੜੇ ਘੁੰਮਣ ਫਿਰਨ ਵਾਲੇ ਆਉਂਦੇ ਆ ਟੂਰਿਸਟ ਵਗੈਰਾ, ਤੇ ਉਹ ਵੀ ਭਾਈ ਇਹਨੂੰ ਦੇਖਣ ਜਾਂਦੇ ਆ ਕੀ ਗੱਲਬਾਤ ਹੈ ਕੀ ਨਹੀਂਗਾ, ਤੇ ਉਸ ਵਿੱਚ ਜਾ ਕੇ ਦੇਖ ਕੇ ਆਉਂਦੇ ਆ। ਤੇ ਇਹਦੀ ਟਿਕਟ ਰਹਿੰਦੀ ਹੈ 3000 ਰੁਪਿਆ। ਇਹਦੇ ਵਿੱਚ ਜਾਣ ਵਾਸਤੇ ਆਪਾਂ ਨੂੰ 3000 ਰੁਪਿਆ ਜਿਹੜੀ ਟਿਕਟ ਲੱਗੂਗੀ। 3000 ਰੁਪਿਆ ਦੇ ਕੇ ਆਪਾਂ ਇਹਦੇ ਵਿੱਚ ਜਾਂਦੇ ਆ ਤੇ ਫਿਰ ਭਾਈ ਆਪਾਂ 12 ਘੰਟੇ ਦੇ ਵਿੱਚ ਰਹਿ ਸਕਦੇ ਆ, ਰੋਟੀ ਪਾਣੀ ਵੀ ਮਿਲਦਾ ਹੈ। ਤੇ ਜਿਹੜੇ ਕੋਇਨ ਜੇ ਹੁੰਦੇ ਆ ਖੇਡਣ ਵਾਸਤੇ, ਤੇ ਉਹ ਵੀ ਆਪਾਂ ਨੂੰ 1000 ਮਿਲਦੇ ਆ। 1000 ਕੋਇਨ ਆਪਾਂ ਖੇਡ ਸਕਦੇ ਆ। ਤੇ ਬਾਕੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹ ਜਿਹੜੀ ਚੀਜ਼ ਹੈ ਮਾੜੀ ਹੈ, ਭਲਾ ਲੱਖਾਂ ਦੇ ਲੱਖ ਉਡਾ ਦਿਓ, ਉਹ ਗੱਲਬਾਤ ਹੈ। ਤੇ ਇਹਨਾਂ ਦੇ ਜਿਹੜੇ ਜਹਾਜ਼ ਹੈ, ਅੱਗੇ ਆਪਾਂ ਤੁਹਾਨੂੰ ਜਿਹੜੇ ਪਹਿਲਾਂ ਦਿਖਾਏ ਸੀ ਵਿੱਚ ਖੜੇ, ਤੇ ਉਹ ਪਰਮਾਨੈਂਟ ਵਿੱਚ ਹੀ ਖੜੇ ਰਹਿੰਦੇ ਆ। ਤੇ ਇਹ ਜਿਹੜੇ ਪੰਜ ਜਹਾਜ਼ ਹੈ, ਪੰਜਾਂ ਜਹਾਜ਼ਾਂ ਚੋਂ ਤੇ ਚਾਰ ਜਹਾਜ਼ ਆ ਜਿਹੜੇ ਆਪਣੇ ਪੰਜਾਬੀਆਂ ਦੇ, ਦੋ ਜਿਹੜੇ ਚੰਡੀਗੜ੍ਹ ਤੋਂ ਆ ਤੇ ਦੋ ਜਿਹੜੇ ਦਿੱਲੀ ਤੋਂ ਹੈ। ਇਸ ਕਸੀਨੋ ਦੇ ਜਿਹੜੇ ਮਾਲਕ ਹੈ, ਜਿਨ੍ਹਾਂ ਦੇ ਜਹਾਜ਼ ਹੈ, ਦੇਖੀ ਜਾਂਦੇ ਉਧਰ ਪਰਾਂ ਜਹਾਜ਼ ਖੜਾ। ਤੇ ਰਾਤ ਨੂੰ ਜਿਹੜਾ ਲਾਈਟਾਂ ਵਗੈਰਾ ਇੱਥੇ ਬਹੁਤ ਜ਼ਿਆਦਾ ਜਗਦੀਆਂ। ਤੇ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਇਹ ਕਸੀਨੋ 12 ਮਹੀਨੇ 30 ਦਿਨ ਖੁੱਲਾ ਰਹਿੰਦਾ ਹੈ ਤੇ 2 ਅਕਤੂਬਰ ਗਾਂਧੀ ਜਯੰਤੀ ਵਾਲੇ ਦਿਨ ਬੰਦ ਰਹਿੰਦਾ ਹੈ। ਵੈਸੇ 24 ਘੰਟੇ ਪਰਮਾਨੈਂਟ ਚੱਲਦਾ ਰਹਿੰਦਾ ਹੈ, ਕੋਈ ਰੋਕ ਟੋਕ। ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਇੱਥੇ ਭਾਈ ਰਾਤ ਨੂੰ ਜਿਹੜੀ ਬਹੁਤ ਜ਼ਿਆਦਾ ਰੌਣਕ ਹੋ ਜਾਂਦੀ ਹੈ। ਜਿਵੇਂ ਮੇਰੇ ਪਿੱਛੇ ਦੇਖੀ ਜਾਂਦੇ, ਜਿਵੇਂ ਆਪਾਂ ਮੇਨ ਗੇਟ ਤੁਹਾਨੂੰ ਰੋਡ ਦੇ ਉੱਤੋਂ ਦਿਖਾਇਆ ਸੀਗਾ ਵੀ ਇਹ ਜਿਹੜਾ ਕਸੀਨੋ 'ਚ ਐਂਟਰੀ ਕਰਨ ਦੀ 3000 ਫੀਸ ਹੈ। ਤੇ ਉਹ ਤੋਂ ਬਾਅਦ 'ਚੋਂ ਇਹਨਾਂ ਦੀਆਂ ਜਿਹੜੀਆਂ ਸਮੁੰਦਰ ਦੇ ਵਿੱਚ ਕਿਸ਼ਤੀਆਂ ਖੜੀਆਂ ਰਹਿੰਦੀਆਂ ਪਰਮਾਨੈਂਟ, ਤੇ ਉੱਥੇ ਲੈ ਕੇ ਜਾਂਦੇ ਆ। ਪਿੱਛੇ ਹੁਣ ਜਗਮਗ ਜਗਮਗ ਕਰਦੀਆਂ ਜਿਹੜੀਆਂ ਕਿਸ਼ਤੀਆਂ ਵੇਖੀ ਜਾਂਦੇ ਹੋ, ਇਹ ਭਾਈ ਉਹੀ ਜਿਹੜੇ ਕਲੱਬ ਬਣੇ ਹੋਏ ਆ ਕਿਸ਼ਤੀਆਂ ਦੇ ਵਿੱਚ, ਜਿਹਦੇ ਵਿੱਚ ਕਸੀਨੋ ਖੇਡੀ ਜਾਂਦੀ ਹੈ। ਤੇ ਉਹ ਜਿਹੜੀਆਂ ਪਿੱਛੇ ਦੇਖੀ ਜਾਂਦੇ ਹੋ ਬਹੁਤ ਵੱਡੀਆਂ ਵੱਡੀਆਂ। ਤੇ ਇਸ ਟਾਈਮ ਇੱਥੇ ਭਾਈ ਪੂਰੀ ਰੌਣਕ ਹੁੰਦੀ ਹੈ। ਦਿਨੇ ਜਿਹੜੀ ਰੌਣਕ ਘੱਟ ਹੁੰਦੀ ਹੈ, ਰਾਤ ਨੂੰ ਬਹੁਤ ਜ਼ਿਆਦਾ ਹੁੰਦੀ ਹੈ। ਤੇ ਇਸ ਟਾਈਮ ਤੁਸੀਂ ਇੱਥੇ ਵੀ ਰੋਡ ਦੇ ਉੱਤੇ ਦੇਖੀ ਜਾਂਦੇ ਹੋ, ਤੇ ਇਹ ਭਾਈ ਪੂਰੀ ਰੋਡ ਹੈ ਜਿਹੜੀ ਚਹਿਲ ਪਹਿਲ ਵਾਸਤੇ ਬਹੁਤ ਮੰਨੀ ਜਾਂਦੀ ਹੈ। ਤੇ ਹੁਣ ਆਪਾਂ ਇੱਥੋਂ ਜਾਵਾਂਗੇ ਗੁਰਦੁਆਰਾ ਸਾਹਿਬ। 7:30 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਨੂੰ ਜਾਂਦੇ ਜਾਂਦੇ ਗੁਰਦੁਆਰਾ ਸਾਹਿਬ ਵੀ 8 ਵੱਜ ਜਾਣਗੇ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਗੁਰਦੁਆਰਾ ਸਾਹਿਬ ਦਾ ਜਿਹੜਾ 8 ਵਜੇ ਮੇਨ ਗੇਟ ਆ ਬੰਦ ਹੋ ਜਾਂਦਾ ਹੈ। ਤੇ ਵੈਸੇ ਆਪਾਂ ਬਾਬਾ ਜੀ ਦਾ ਨੰਬਰ ਲਿਆਏ ਸੀਗੇ, ਬਾਬਾ ਜੀ ਨੂੰ ਕਹਿ ਕੇ ਆਏ ਸੀ ਜੇ ਕੋਈ 5-10 ਮਿੰਟ ਜਾਂ ਅੱਧਾ ਘੰਟਾ ਲੇਟ ਹੋ ਗਏ ਤਾਂ ਮਾਫ ਕਰਿਓ। ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਸਾਨੂੰ ਫੋਨ ਕਰ ਦਿਓ। ਆਪਾਂ ਨੰਬਰ ਲੈ ਕੇ ਆਏ ਆ ਤੇ ਜੇ ਆਪਾਂ ਲੇਟ ਹੋ ਗਏ, ਗੇਟ ਬੰਦ ਹੋ ਗਿਆ, ਤਾਂ ਆਪਾਂ ਉਹਨਾਂ ਨੂੰ ਫੋਨ ਕਰ ਲਾਂਗੇ। ਤੇ ਮੇਨ ਗੱਲ ਆ ਭਾਈ, ਇੱਥੋਂ ਜਿਹੜੀ ਪਰਲੀ ਸਾਈਡ, ਇੱਧਰਲੀ ਤੋਂ ਉੱਧਰਲੀ ਸਾਈਡ ਜਿਹੜੀ ਬੇੜੀ ਤੇ ਆਪਾਂ ਆਏ ਸੀ, ਜਿਹਦੇ ਵਿੱਚ ਟਿਕਟ ਨਹੀਂ ਲੱਗਦੀ ਸੀਗੀ, ਉਹ ਭਾਈ 7:45 ਵਜੇ ਤੱਕ ਲਾਸਟ ਬੇੜੀ ਜਾਂਦੀ ਹੈ ਤੇ ਆਪਾਂ ਨੂੰ 7:30 ਹੋ ਗਏ ਇੱਥੇ ਕੰਧੋਲੀ ਤੇ ਬੈਠਿਆਂ ਨੂੰ। ਤੇ ਹੁਣ ਆਪਾਂ ਉਧਰ ਨੂੰ ਚੱਲਦੇ ਆਂ। ਆ ਗਈ ਆ ਬੇੜੀ ਤੇ ਹੁਣ ਆਪਾਂ ਚੱਲਦੇ ਆਂ ਇੱਧਰਲੇ ਕਿਨਾਰੇ ਤੋਂ ਪਰਲੇ ਕਿਨਾਰੇ ਤੇ, ਜਿੱਧਰ ਗੁਰਦੁਆਰਾ ਸਾਹਿਬ ਹੈ। ਕਿੰਨੇ ਲੋਕ ਆ ਭਾਈ ਇੱਧਰਲੀ ਸਾਈਡ ਤੋਂ ਦੂਸਰੀ ਸਾਈਡ ਆ ਜਿਹੜਾ ਕੰਮ ਕਰਨ ਜਾਂਦੇ ਆ। ਜਿਵੇਂ ਤੂੜੀ ਵਾਲਾ ਭੁੰਗ ਲੱਦਿਆ ਹੁੰਦਾ, ਉਵੇਂ ਲੱਦਿਆ ਵਾ ਸੀ ਇਹ ਬੇੜੀ ਜੀ। ਤੁਸੀਂ ਦੇਖੀ ਆ ਪਹਿਲਾਂ। ਉਤਰਨ ਨਹੀਂ ਦਿੰਦੇ, ਪਹਿਲਾਂ ਸਕੂਟੀਆਂ ਦੀਆਂ ਜਿਹੜੀਆਂ ਰੇਸਾਂ ਮਰੋੜ ਦਿੰਦੇ ਆ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਵਾਲੀ ਸਾਈਡ ਆ ਗਏ ਆ ਤੇ ਇੱਥੋਂ ਗੁਰਦੁਆਰਾ ਸਾਹਿਬ 1 ਕਿਲੋਮੀਟਰ ਦੇ ਲਵੇ ਤਵੇ ਆ। ਜਦੋਂ ਬੇੜੀ ਜਾਂਦੀ ਇੱਥੇ ਮੇਲੇ ਜਿੰਨਾ ਇਕੱਠ ਹੁੰਦਾ ਹੈਗਾ। ਪਹੁੰਚ ਗਏ ਆਪਾਂ ਵਾਪਿਸ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਆ ਜਿਹੜਾ ਬੇਤਿਮ ਚ ਪੈਂਦਾ ਹੈਗਾ, ਜਿਹੜੀ Goa ਦੀ ਰਾਜਧਾਨੀ ਪਣਜੀ ਦੇ ਵਿੱਚ ਇੱਕ ਛੋਟਾ ਜਿਹਾ ਸ਼ਹਿਰ ਹੈ ਬੈਤਿਮ, ਉੱਥੇ ਸਿੰਘ ਸਭਾ ਗੁਰਦੁਆਰਾ ਸਾਹਿਬ ਪੈਂਦਾ ਹੈ, ਜਿੱਥੇ ਆਪਣੀ ਕੱਲ੍ਹ ਦੀ ਰਾਤ ਬਤੀਤ ਹੋਈ ਸੀ ਤੇ ਅੱਜ ਵੀ ਆਪਣੀ ਉੱਥੇ ਹੀ ਰਾਤ ਬਤੀਤ ਹੋਊਗੀ। ਗੁਰਦੁਆਰਾ ਸਾਹਿਬ ਚ ਆ ਗਏ ਸੀ ਆਪਾਂ, ਪੂਰਾ ਸ਼ਹਿਰ ਘੁੰਮ ਕੇ ਤੇ ਪ੍ਰਸ਼ਾਦਾ ਪਾਣੀ ਛਕ ਲਿਆ। ਇੱਕ ਜਨਮ ਦਿਨ ਹੈ ਦੀਪ ਢਿੱਲੋਂ ਬਾਈ ਅਮਰੀਕਾ ਤੋਂ, ਇਹਨਾਂ ਦਾ ਜਨਮ ਦਿਨ ਹੈ। ਬਾਈ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਸਾਰੇ ਪਰਿਵਾਰ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਅੱਜ ਆਪਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ Goa ਦੀ ਰਾਜਧਾਨੀ ਪਣਜੀ, ਉਹਨੂੰ ਸਾਰਾ ਘੁੰਮਿਆ ਚੰਗੀ ਤਰ੍ਹਾਂ, ਕੀ ਗੱਲਾਂ ਬਾਤਾਂ ਹੈ ਕੁਛ ਇੱਥੇ ਜਿਵੇਂ ਕਹਿ ਦਈਏ ਕਿ ਕਸੀਨੋ, ਜਿਹੜਾ ਭਾਈ ਚਸਕਾ ਬਹੁਤ ਮਾੜਾ ਹੈ ਤੇ ਇਹਦੀਆਂ ਭਾਈ ਬਾਹਰੋਂ ਲਾਈਟਾਂ ਜਗਦੀਆਂ ਬੜੀਆਂ ਸੋਹਣੀਆਂ ਲੱਗਦੀਆਂ, ਬੜਾ ਵਧੀਆ ਲੱਗਦਾ ਤੇ ਆਸੇ-ਪਾਸੇ ਲੋਕ ਫੋਟੋਆਂ ਕਰਾਉਂਦੇ ਆ। ਤੇ ਜਦੋਂ ਇਹਦੇ ਵਿੱਚ ਜਾ ਵੜੀਏ, ਬੜਾ ਗੰਦਾ ਵੈਲਾ ਹੈ, ਜਿਹਨੂੰ ਆਪਾਂ ਜੂਆ ਕਹਿ ਦਿੰਦੇ ਹਾਂ, ਜਿਹਨੂੰ ਸੱਟਾ ਵੀ ਬੋਲਿਆ ਜਾਂਦਾ ਪੰਜਾਬੀ ਵਿੱਚ ਆਪਣੇ, ਸੱਟਾ ਜੂਆ ਇਹੋ ਜਿਹਾ ਕੁਛ ਬੋਲਿਆ ਜਾਂਦਾ ਪੰਜਾਬੀ ਵਿੱਚ। ਇਹੋ ਜਿਹਾ ਕੁਛ ਇਹਦੇ ਵਿੱਚ ਖੇਡਿਆ ਜਾਂਦਾ ਹੈ। ਤੇ ਉਹ ਤੁਹਾਡੇ ਨਾਲ ਆਪਾਂ ਸਾਂਝਾ ਕੀਤਾ ਕੁਛ ਸ਼ਹਿਰ ਦੀਆਂ ਗੱਲਾਂ ਬਾਤਾਂ, ਜਿਹੜੀ ਚਰਚ ਹੋਈ ਉਹਦੀਆਂ ਕੀਤੀਆਂ। ਗੱਲਬਾਤ ਕਰੀਏ Goa ਸ਼ਹਿਰ ਦੀ ਆਪਾਂ, ਜਿਵੇਂ ਆਪਾਂ 3-4 ਦਿਨਾਂ ਤੋਂ ਕਰਦੇ ਹੀ ਆਏ ਹਾਂ, ਜਿਵੇਂ ਆਪਾਂ ਕਹਿ ਦਈਏ ਕਿ ਦਿੱਲੀ ਹੋਇਆ, Goa ਹੈ, ਵੱਡੇ ਵੱਡੇ ਸ਼ਹਿਰ ਹੈ, ਜਿਵੇਂ ਬੰਬਈ ਹੋਇਆ। ਇੱਥੋਂ ਦੇ ਲੋਕਲ ਲੋਕਾਂ ਤੋਂ ਜੇ ਪੁੱਛਦੇ ਆਂ ਵੀ ਵੱਡੇ ਸ਼ਹਿਰਾਂ ਦੀਆਂ ਆਪਾਂ ਗੱਲਾਂ ਬਾਤਾਂ ਕਿਵੇਂ ਆ, ਕੀ ਗੱਲਾਂ ਬਾਤਾਂ ਹੈ, ਕਿਵੇਂ ਇਹਨਾਂ ਦਾ ਰਹਿਣਾ ਸਹਿਣਾ, ਕਿਵੇਂ ਖਾਣਾ ਪੀਣਾ, ਤੇ ਉਹਨਾਂ ਤੋਂ ਪੁੱਛਦੇ ਹਾਂ, ਉਹਨਾਂ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ ਜਦੋਂ ਆਪਾਂ, ਤੇ ਉਹ ਕਹਿੰਦੇ ਭਾਈ ਇਹੋ ਜਿਹਾ ਸ਼ਹਿਰ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਥੋਂ ਦਾ ਭੀੜ ਭੜੱਕਾ, ਰਹਿਣਾ ਸਹਿਣਾ, ਖਰਚਾ ਪਾਣੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇੱਥੇ ਮਹਿੰਗਾਈ ਹੈ। ਜਿਵੇਂ ਆਪਾਂ ਪਹਿਲਾਂ ਵੀ ਕਿਹਾ ਵੀ ਇੱਥੇ ਫੋਰਨ ਲੋਕ ਬਾਹਲੇ ਆਉਂਦੇ ਆ, ਫੋਰਨ ਲੋਕ ਦੀ ਗੱਲ ਨਹੀਂ, ਵੈਸੇ ਵੀ Goa ਸ਼ਹਿਰ ਦੇ ਵਿੱਚ ਜਿਵੇਂ ਬੰਬਈ ਹੋਇਆ, ਬਹੁਤ ਜ਼ਿਆਦਾ ਮਹਿੰਗਾਈ ਹੈ ਵੀ ਜਿਹੜੇ ਆਪਾਂ ਸੋਚ ਵੀ ਨਹੀਂ ਸਕਦੇ। ਜਿਹੜੇ ਨੋਰਮਲ ਕਿੱਤੇ ਤੋਂ ਲੋਕ ਹੁੰਦੇ ਆ, ਉਹਨਾਂ ਦੇ ਮਾੜਾ ਮੋਟਾ ਕੰਮ ਕਰਕੇ ਮਸਾਂ ਘਰ-ਬਾਰ ਚੱਲਦੇ ਆ। ਤੇ ਆਪਾਂ ਕਹੀਏ ਕਿ ਵੱਡੇ ਸ਼ਹਿਰਾਂ 'ਚ ਕਮਾਈਆਂ ਹੀ ਮੋਟੀਆਂ ਹੁੰਦੀਆਂ, ਜਿਨ੍ਹਾਂ ਦੇ ਵੱਡੇ ਵੱਡੇ ਬਿਜ਼ਨਸ ਹੈ, ਉਹ ਦਿਨ ਦਾ ਲੱਖਾਂ ਹੀ ਕਮਾਉਂਦੇ ਆ, ਕਰੋੜਾਂ ਹੀ ਕਮਾਉਂਦੇ ਆ। ਤੇ ਜਿਹੜੇ ਕੋਈ 10,000 15,000 'ਚ ਕੰਮ ਕਰਦਾ ਭਾਈ, ਉਹਨਾਂ ਦੇ ਮਸਾਂ ਘਰ-ਬਾਰ ਚੱਲਦੇ ਆ। ਇਹ ਗੱਲਾਂ ਬਾਤਾਂ ਵੱਡੇ ਸ਼ਹਿਰਾਂ ਦੀਆਂ, ਜਿੱਥੇ ਉਹ ਗੱਲ ਹੈ ਕਿ ਪਾਣੀ ਵੀ ਮੁੱਲ ਵਿਕਦਾ। ਜੇ ਆਪਾਂ ਨਹਾਉਣ ਵਾਸਤੇ ਪਾਣੀ ਲੈ ਕੇ ਆਉਣਾ, ਉਹ ਵੀ 5 ਲੀਟਰ ਦੀ ਬੋਤਲ 20-25 ਰੁਪਈਆਂ ਦੀ ਆਉਂਦੀ ਹੈ, ਤੇ ਜੇ ਆਪਾਂ ਪੀਣ ਵਾਲੀ ਬੋਤਲ ਲਵਾਂਗੇ, ਉਹ ਵੀ 30-35 ਰੁਪਈਆਂ ਦੀ ਬੋਤਲ ਆਉਂਦੀ ਹੈ। ਇਹ ਗੱਲਾਂ ਬਾਤਾਂ ਵੱਡੇ ਸ਼ਹਿਰਾਂ ਦੀਆਂ। ਤੇ ਆਪਾਂ ਜਿਵੇਂ ਕਹਿ ਦਿੰਦੇ ਹਾਂ ਵੀ ਪਿੰਡਾਂ ਵਿੱਚ ਉੱਠੇ ਹਾਂ ਤੇ ਪਿੰਡਾਂ 'ਚੋਂ ਆਪਾਂ ਨੂੰ ਉਹ ਵਾਤਾਵਰਨ ਬਹੁਤ ਵਧੀਆ ਲੱਗਦਾ। ਆਪਾਂ ਸ਼ਹਿਰ ਘੁੰਮਿਆ 2-3 ਦਿਨਾਂ 'ਚ, ਪਰ ਆਪਾਂ ਜਦੋਂ ਵੱਡੇ ਸ਼ਹਿਰ ਦੇ ਵਿੱਚ ਵੜ ਜਾਂਦੇ ਹਾਂ, ਆਪਾਂ ਨੂੰ ਉਹ ਤੋਂ ਖਚਾਨ ਹੋਣ ਲੱਗ ਜਾਂਦੀ, ਸਿੱਧੀ ਗੱਲਬਾਤ ਹੈ, ਕਿਉਂਕਿ ਉੱਥੋਂ ਦਾ ਭੀੜ ਭੜੱਕਾ, ਪੀਂ ਪਾਂ, ਰੌਲਾ ਰੱਪਾ ਤੇ ਇਹੋ ਜਿਹੀਆਂ ਗੱਲਾਂ ਬਾਤਾਂ ਆਪਾਂ ਨੂੰ ਜਮਾਂ ਵਧੀਆ ਨਹੀਂ ਲੱਗਦੀਆਂ ਗੀਆਂ। ਆਪਾਂ ਨੂੰ ਲੱਗਦਾ ਕਿ ਆਪਾਂ ਪਿੰਡਾਂ ਵਿੱਚ ਸਫ਼ਰ ਕਰੀਏ, ਪਿੰਡਾਂ ਦੀ ਗੱਲਬਾਤ ਕਰੀਏ। ਹਾਂ, ਆਪਾਂ ਨੂੰ ਇਹ ਹੈ ਕਿ ਸ਼ਹਿਰਾਂ 'ਚ ਕੁਛ ਚੀਜ਼ਾਂ ਦੇਖਣ ਵਾਲੀਆਂ ਨੂੰ ਤੁਹਾਡੇ ਨਾਲ ਸਾਂਝੀਆਂ ਕਰਨ ਵਾਸਤੇ ਆਪਾਂ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ, ਨਹੀਂ ਤਾਂ ਆਪਾਂ ਨੂੰ ਸ਼ਹਿਰ ਜਮਾਂ ਹੀ ਨਹੀਂ ਵਧੀਆ। ਆਪਾਂ ਨੂੰ ਤਾਂ ਪਿੰਡਾਂ ਵਿੱਚ ਦੀ ਸਫ਼ਰ ਕਰਨਾ, ਪਿੰਡਾਂ ਦੀਆਂ ਗੱਲਾਂ ਬਾਤਾਂ, ਪਿੰਡਾਂ ਦੇ ਲੋਕਾਂ ਨਾਲ ਮਿਲਣਾ, ਇਹ ਵਧੀਆ ਲੱਗਦਾ। ਕੱਲ੍ਹ ਨੂੰ ਆਪਾਂ ਇੱਥੋਂ ਨੰਦੇੜ ਸਾਹਿਬ ਵੱਲ ਚਾਲੇ ਪਾਵਾਂਗੇ ਤੇ ਜਿਹੜੇ ਦਾ ਇੱਥੋਂ ਹੈਗਾ 650 700 ਕਿਲੋਮੀਟਰ ਦਾ ਸਫ਼ਰ, ਤੇ ਕੱਲ੍ਹ ਨੂੰ ਦੇਖਦੇ ਹਾਂ ਕਿੱਥੋਂ ਤੱਕ ਪਹੁੰਚਦੇ ਹਾਂ। ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਲਈ ਵਧਦੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਸਫ਼ਰ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।